ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਲੋ ਜੀ, ਤੁਹਾਨੂੰ ਪਹਿਲਾਂ ਰਾਤ ਵਾਲੇ ਕਲਿੱਪ ਦਿਖਾਉਂਦਾ ਮੈਂ। ਤੇ ਰਾਤ ਦੀਵੇ ਬਾਲਦੇ ਤੇ ਖੇਤਾਂ 'ਚ ਖੇਤ ਵੀ ਵਾਹਤੇ ਅਸੀਂ, ਤੇ ਉਹ ਤੋਂ ਬਾਅਦ ਸ਼ੁਰੂ ਕਰਦੇ ਫਿਰ। ਤੇ ਲੋ ਜੀ, ਰਾਤ ਦਾ ਟਾਈਮ
ਰੱਖ ਤੇ ਦੀਵੇ।
ਤੇ ਅੱਜ ਹੈਗੀ ਗੁਰਪੁਰਬ ਤੇ ਦੀਵੇ ਬਾਲਣ ਲੱਗੇ ਆ। ਤੇ ਜਾਨੂੰ ਆਪਾਂ ਲਾਈਟਾਂ ਬਾਲਦੀ ਬਈ। ਲੈ ਨਿਆਣੇ ਉਹ ਬੰਬ ਚਲਾਉਣ ਲੱਗੇ ਵੇ।
ਹੋਰ।
ਇਹ ਵੀ ਬਾਲ ਦਵਾਂ ਸਾਰੀਆਂ। ਲੈ ਬਈ, ਕਿੱਥੇ ਬਲਦੀਆਂ? ਇੱਧਰ ਤੇ ਮੰਮੀ ਬਲੀਆਂ ਦੇਖਿਓ, ਬਲ ਗਈਆਂ ਦੇਖਿਓ। ਘੁੰਮ ਕੇ ਆਵਾਂ। ਇਸ ਲੈਬ ਇੱਧਰ ਕੱਲ ਰਾਤ ਗਰਮਣ ਗਾਣੀ ਹੋਣ ਲੱਗ ਗਈ, ਉਹਦੇ ਕਰਕੇ ਲਾਤਾ ਤਾ ਸੀ ਕਿ ਮੀਂਹ ਜ਼ਿਆਦਾ ਤੇਜ਼ ਨਾ ਆ ਜਾਵੇ, ਉਹਦੇ ਕਰਕੇ ਫਿਰ ਇੱਧਰ ਮੰਜਾ ਲਾਤਾ ਤਾ ਸੀ। ਤੇ ਇੱਧਰ ਦੀਵੇ। ਲੈ ਵੀ ਸਾਡਾ ਪਿੰਡ ਚੈੱਕ ਕਰੋ, ਉੱਪਰ ਚੜ੍ਹ ਕੇ ਦਿਖਾ ਦੇਣਾ ਤਾਂ, ਪਰ ਪੌੜੀ ਮੈਂ ਉਤਾਰਤੀ ਥੱਲੇ। ਉੱਪਰ ਦੀ ਦੇਖ ਲਓ, ਲੈ ਬੰਬ ਚਲਾਉਣ ਲੱਗੇ ਹੋਏ, ਉਹ ਵੀ ਜਾ ਕੇ ਦਿਖਾਉਂਦਾ। ਤੇ ਉਧਰ ਸਰ ਵੀ ਦਾ ਫੋਨ ਆ ਗਿਆ, ਚਾਚਾ ਕਹਿੰਦਾ ਮੈਂ ਖੇਤ ਪਾਉਂਦਾ, ਮੇਰੇ ਅੱਗੇ ਪਾਣੀ ਚੱਕ ਲਿਆ ਹੈ।
ਹੁੰਦਾ ਉਹ ਰਾਤ ਨੂੰ ਇਹ ਕਦੋਂ ਲੱਗਦਾ ਹੁੰਦਾ?
ਰਾਤ ਨੂੰ ਵਧੀਆ ਨਹੀਂ, ਦਿਨ ਚ ਪਾਉਂਦੇ ਵੀ ਸੁੱਕ ਜਾਂਦਾ ਨਾ ਖੇਤ।
ਅੱਛਾ, ਵੀ ਸ਼ਾਮ ਦਾ ਸੁੱਕਦਾ ਨਹੀਂ ਹੈਗਾ।
ਹੂੰ ਲੈ ਬਈ, ਆਹ ਚੰਦਰ ਮਾਮਾ ਚਮਕ ਰਿਹਾ ਪੂਰਾ ਅੱਜ, ਪੂਰਨਮਾਸੀ ਅੱਜ।
ਪੂਰਨਮਾਸੀ ਦਾ।
ਲੈ ਬਈ, ਤੇ ਲੋ ਜੀ, ਫਰੰਟ ਵਾਲੀ ਸਾਈਡ ਆ ਗਏ। ਚਲੋ ਮੋਮਬੱਤੀਆਂ ਬਾਲ ਲਈ ਸਾਰੀਆਂ, ਉਰੇ ਰੱਖ ਦੇਣੇ ਆ। ਦੀਵਾਲੀ ਨੂੰ ਵੀ ਉਰੇ ਰੱਖੀ ਸੀ ਮੈਂ।
ਉਹ ਪਰਾਂ ਰੱਖ ਅੱਗੇ।
ਉੱਥੇ ਤਾਂ ਉਹ ਉਹ ਦੇਖੋ, ਦਿਖਾ ਦੋ ਵੀ ਉੱਥੇ ਤਾਂ ਰੱਖਤੇ ਅਸੀਂ। ਇੱਧਰ ਰੱਖ ਦਵਾਂ ਦੋ ਵੀ,
ਹਾਂ।
ਇੱਕ ਦੀਵਾ ਰੱਖ ਦਾਂਗੇ ਦੋ ਇੱਧਰ, ਨਾਲ ਦੋ ਮੋਮਬੱਤੀਆਂ।
ਦੋਰਾ ਇਹ ਵੀ ਬਣਾ ਦਈਏ। ਤੇ ਲਓ ਜੀ, ਉਹ ਚਾਚੇ ਲੱਗੇ ਹੋਏ ਬਾਉਣ, ਮੈਂ ਤਾਂ ਗਿਆ ਪਾਣੀ ਪੀਣੇ ਨੂੰ। ਝਿੰਗਾ ਨਹੀਂ ਵੀ ਸਾਈਡ ਕਰ ਹੋਣੀ ਆ। ਲੈ ਬਈ, ਲੈ ਬਈ, ਲਓ ਜੀ ਪਾਣੀ।
ਲਓ ਜੀ, ਪਾਣੀ ਦੀ ਸਿਆ ਲੱਗੀ ਵੀ ਤੀ। ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਰਾਤ ਨੂੰ ਕੰਮ ਚੱਲਦਾ ਹੋਣਾ ਦਾ। ਠੀਕ ਹੈ ਗਿੱਲ ਗੁੱਲ
ਕਿੱਦਾਂ ਪਤਾ ਗੱਲ, ਖੇਤ ਸੁੱਕਾ ਬਹੁਤ ਬਾਈ,
ਹੈ, ਪਾਣੀ ਲਾਉਣਾ ਪੈਣਾ।
ਪਾਣੀ ਲਾ ਦਈਏ?
ਦੇਖ ਲਓ, ਲਾ ਲੈਂਦੇ।
ਹਾਂ।
ਦੋਹੇ ਮੋਟਰਾਂ ਛੱਡ ਦਿੰਦੇ ਫਿਰ,
ਹੂੰ
ਇੱਧਰਲੇ ਵੀ ਉੱਧਰਲੇ ਵੀ।
ਆਹ ਖੇਤ ਬਾਅਦ ਨਾ ਮੈਂ ਪਾਣੀ ਲਾ ਦਿੰਦੇ ਆ।
ਥੱਲੇ ਵਾਲਾ ਵੀ, ਥੱਲੇ ਵਾਲਾ ਵੀ,
ਹਾਂ, ਕੱਲੇ ਵਾਲਾ ਦੇਖ ਲੈਂਦਾ ਬਾਕੀ।
ਥੱਲੇ ਵਾਲਾ ਇੱਕਣ ਹੀ ਮੈਂ ਕਹਿੰਦਾ,
ਹੂੰ
ਥੱਲੇ ਵਾਲਾ ਵੀ ਏਦਾਂ ਹੀ ਹੈ। ਹੈ ਤਾਂ ਹੈ ਮਾੜੀ ਮੋਟੀ ਗਿੱਲ ਲੱਗਦੀ ਤਾਂ ਹੈਗੀ ਹੈ।
ਹੂੰ ਹੂੰ ਬਾਹਾਂ ਉਹ ਰੁੜਦੀ ਆ ਨਾ, ਮੈਂ ਤਾਂ ਆਇਆ ਹੀ ਨਹੀਂ ਪਤੰਦਰ। ਆ ਗੱਲ ਤਾਂ ਹੈਗੀ ਆ, ਦਾਣਾ ਤਾਂ ਜੰਮਿਆ ਹੋਣਾ।
ਅੱਛਾ
ਹੂੰ ਐ ਜੇ ਸੁੱਕ ਹੁੰਦੀ ਆਹ ਨਾ ਹੁੰਦਾ ਉੱਪਰ।
ਹਾਂਜੀ, ਇਹ ਨਹੀਂ ਹੋਣਾ ਤਾਂ।
ਆ ਦੇ ਆ ਹੋਣਾ ਹੀ ਤਾਂ ਜੇ ਸੁੱਕ ਹੁੰਦੀ ਹਰਾ ਖੜਾ ਏ। ਚੱਲ ਕੋਈ ਨਹੀਂ, ਹੁਣ ਤੂੰ ਮੈਨੂੰ ਸਾਰਾ ਹੀ ਪਾਉਣ ਦੇ, ਸਵੇਰੇ ਭਾਪੇ ਨੂੰ ਲਿਆਉਣਾ।
ਹਾਂਜੀ, ਬਸ ਠੀਕ ਹੈ।
ਕਣਕ ਦਾ ਛਿੱਟਾ ਦੇ ਕੇ ਫਿਰ ਆਪਾਂ ਨੇ ਗਿੱਲੀ ਕਰਕੇ ਅੱਠ ਨੌ ਬਾਅਦ ਨੂੰ ਸੁਹਾਗਾ ਦੇਣਾ ਏ, ਦੱਬਣਾ ਖੇਤ ਹੈ ਨਾ।
ਹਾਂਜੀ ਹਾਂਜੀ। ਅੱਛਾ, ਬਸ ਠੀਕ ਹੈ। ਮਿੱਟੀ ਆ ਰਹੇ
ਹੂੰ ਪਾਊਡਰ ਆ ਇਹ
ਦੂਰੇ ਹੀ ਘੁੰਮੂਗਾ ਨਾ।
ਹੈਂ, ਦੂਰੋਂ ਹੀ ਘੁੰਮਦਾ ਲੈ, ਇੰਨੀ ਵਾਟ ਰਹਿੰਦੀ ਹੈ।
ਹੂੰ ਹੂੰ
ਚੱਲ ਇੱਕ ਫੁੱਟ ਰਹਿੰਦੀ ਹੈ, ਇਹ ਦੂਰੋਂ ਹੀ ਘੁੰਮਦਾ
ਪੱਤੇ ਪੁੱਤੇ ਐਨ ਵਿੱਚ ਘੁਲ ਜਾਣੇ ਹਨ, ਪੱਤੇ ਪੁੱਤੇ ਐਨ ਘੁਲ ਜਾਣੇ ਵਿੱਚ।
ਹੈਂ। ਪੱਤੇ ਦਾ ਵਿੱਚ ਘੁਲ ਗਿਆ, ਬੂਟਿਆਂ ਬੂਟਿਆਂ ਵਾਲੇ ਰਹਿ ਗਏ ਸਾਰੇ,
ਹੂੰ
ਇੰਨੇ ਇੰਨੇ ਕੁ ਰਹਿ ਗਏ
ਇਹ ਤਾਂ ਆਪਣੇ ਵਿੱਚ ਤਾਂ ਸਾਫ਼ ਹੀ ਹੈ।
ਬੂਟੇ ਤੇਰੇ ਵਿੱਚ ਸਾਫ਼ ਆ, ਵਿੱਚ ਗਡਾਉਣੇ ਵੀ ਹੈ ਨਹੀਂ, ਵਿੱਚ ਗਡਾਉਣੇ ਵੀ ਹੈ ਨਹੀਂ, ਹੁੰਦੀ ਨਹੀਂ ਕਣਕ ਹੈਗੀ।
ਹੂੰ ਹੈ ਹੈ ਸਾਡੇ ਸਾਡੇ
ਬਸ ਇੱਥੇ ਇੱਥੇ ਤੱਕ ਜਿੰਨੀ ਹੋ ਗਈ ਹੋ ਗਈ, ਛਿੱਟਾ ਆਪਾਂ ਨੇ ਇਸ ਹਿਸਾਬ ਨਾਲ ਦੇਣਾ ਹੈ।
ਬਸ ਠੀਕ। ਹਾਂਜੀ,
ਸਵੇਰੇ ਤੈਨੂੰ ਮੈਂ ਛੇ ਸੱਤ ਦਿਨ ਚੜ੍ਹਦੀ ਸਾਰੇ ਫੋਨ ਕਰ ਦੇਣਾ।
ਬਸ ਠੀਕ ਹੈ।
ਉਰੇ ਨੂੰ ਆਈਏ, ਵਿੱਚੇ ਅਮਨਾ ਲਿਆਉਣਾ, ਵਿੱਚੇ ਪਾਪਾ ਸਾਰੀ ਛਿੱਟਾ ਦੇ ਕੇ ਜੇ ਕੰਮ ਬਣਦਾ ਹੋਇਆ ਇਹਦਾ ਕਰੀਏ।
ਨਵੇਂ। ਹਾਂਜੀ।
ਐਂ ਤਾਂ ਉਧਰ ਮੈਂ ਬੀਜੀ ਹੈ ਤੇਰਾ ਸੁੱਕੇ ਚ ਬੀਜੀ ਆਏ ਹੋ, ਮੈਨੂੰ ਥੋੜਾ ਜ਼ਿਆਦਾ ਲੱਗਿਆ।
ਅੱਛਾ ਜੀ। ਹੂੰ, ਬਾਕੀ ਸਵੇਰੇ ਦੇਖ ਲੈਂਦੇ।
ਹੂੰ
ਕਿਹੜਾ ਯਾਰ ਐਂ ਚੱਲਦਾ ਇਹ। ਉਹ ਤੋੜ ਕੇ ਲੈ ਕੇ ਗਈ ਰਾਜੂ ਦੀ ਘਰ ਵਾਲੀ।
ਹੂੰ
ਮੈਂ ਕਿਹਾ ਹਾਲੇ ਤਾਂ ਛੋਟਾ। ਤੇ ਲੋ ਵੀ ਮੋਟਰ ਹੋਇਆ ਹਨੇਰਾ, ਤੇ ਆਪਾਂ ਵੀ ਬਾਹਰ ਬੱਲਮ ਲਾ ਦਈਏ ਇੱਕ, ਥੋੜਾ ਚੱਲਣਾ ਹੋ ਜਾਊਗਾ, ਤੇ ਇੱਧਰ ਵੀ ਲਾ ਦਈਏ। ਤੇ ਲਓ ਬਈ ਥੱਲੜੇ ਖੇਤ ਚ ਆ ਗਏ ਹੁਣ। ਉਹ ਸਾਹਮਣੇ ਮੋਟਰ ਦਿਖਦੀ ਹੋਣੀ ਆ, ਉਹ ਸਾਹਮਣੇ ਚੱਲਦਾ ਟਰੈਕਟਰ। ਤੇ ਥੱਲੜੇ ਖੇਤ ਚ ਤਾਂ ਬਈ ਐਨ ਗਿੱਲ ਆ। ਰੱਖੋ, ਆਹ ਸਾਈਡ ਫੰਡ ਵੀ ਕੱਚਾ ਲੱਗ ਗਿਆ, ਸਾਈਡ ਐਨ ਗਿੱਲ। ਲੈ ਬਈ, ਐਨ ਮੁੱਠੀ ਮੁੱਠੀ ਬਣਦੀ ਆ। ਲੈ ਉਹ ਆ ਗਿਆ ਟਰੈਕਟਰ। ਇਹ ਉੱਪਰ ਬੂਟੇ ਹੈਗੇ ਬੜੇ, ਉੱਪਰ ਪਾਣੀ ਵੀ ਜ਼ਿਆਦਾ ਨਹੀਂ ਖੜਦਾ, ਥੱਲੇ ਪਾਣੀ ਜ਼ਿਆਦਾ ਖੜਦਾ ਮੀਂਹ ਦਾ। ਉੱਪਰ ਪਾਣੀ ਨਾਲ ਦੀ ਨਾਲ ਨਿਕਲ ਜਾਂਦਾ। ਤੇ ਲੋ ਜੀ ਕੰਮ ਗਿਆ ਨਿਬੜ, ਤੇ ਆਖਰੀ ਫਾਂਟ ਰਹਿ ਗਈ। ਤੇ ਹੁਣ ਚੱਲੀਏ ਘਰ ਨੂੰ ਬਾਈ। ਤੇ ਲੋ ਜੀ ਦੇਖਿਆ, ਤੇ ਹੁਣ ਹੈਗਾ ਅਗਲੇ ਦਿਨ ਦੀ ਸਵੇਰ ਦਾ ਟਾਈਮ। ਤੇ ਹੁਣ ਸਰਵੇ ਚ ਕਹਿੰਦਾ ਚੱਲ ਮੋਟਰ 'ਤੇ ਆ ਕੇ ਦੇਖ ਆਈਏ ਖੇਤ ਤੇ ਰਾਤ ਕਿੱਦਾਂ ਬਾਏ, ਕਿੰਨੀ ਕੁ ਗਿੱਲ ਹੈ। ਜੇ ਤਾਂ ਗਿੱਲ ਹੋਈ ਸੋਹਣੀ, ਫੇਰ ਤਾਂ ਅੱਜੇ ਬੀਜ ਦੇਣੀ ਕਣਕ ਸਾਰੀ, ਜੋ ਫੇਰ ਪਾਣੀ ਲਾਉਣਾ ਪੈਣਾ
ਜੇ ਨਾ ਫਿਰ ਕੇ ਫਿਰ ਚਾਰ ਪੰਜ ਦਿਨ ਖੜਨਾ ਪੈਣਾ।
ਹਫਤਾ। ਵੈਸੇ ਥੱਲੜੇ ਖੀਚੇ ਤਾਂ ਗਿੱਲ, ਉੱਪਰਲੇ 'ਚ ਘੱਟ ਲੱਗੀ ਸਾਨੂੰ। ਫਿਰ ਹੋਰ ਕਿਆ ਹੋਊਗਾ, ਬੀਜ ਨੂੰ ਬੀਜ ਗਿੱਲਾ ਕਰਕੇ ਬੀਜ ਦੇਵਾਂਗੇ, ਹੋਰ ਕਿਆ ਹੁਣ। ਤੇ ਚੱਲੀ ਹੁਣ ਮੋਟਰ ਪਰ, ਚਾਬੀ ਅੰਮੀ ਬੁਲਟ ਦੀ।
ਅੰਦਰ ਹੋਣੀ ਰਾਤ ਦੀ।
ਤੇ ਲਓ ਜੀ ਪਹੁੰਚ ਗਏ ਮੋਟਰ ਪਰ।
ਸਤਿ ਸ਼੍ਰੀ ਅਕਾਲ ਬਾਈ।
ਠੀਕ ਹੈ ਗਿੱਲ ਜੀ?
ਗੱਲ ਠੀਕ ਹੈ, ਬਸ ਹੁਣ ਜਾਣੀ ਕਣਕ ਨੂੰ ਭਿਉਂ ਕੇ ਬੀਜਣਾ।
ਹਾਂਜੀ।
ਹੁਣ ਹਿੰਮਤ ਦੇ ਨਾਲ ਆਪਾਂ ਬੀਜ ਚੱਕ ਲਈਏ, ਧੁੱਪ ਨਹੀਂ ਦੇਣੀ ਚੜਨ।
ਧੁੱਪ ਧੁੱਪ ਤਾਂ ਪਹਿਲਾਂ ਪਹਿਲਾਂ।
ਹਾਂ ਬਸ ਹੁਣ ਮੈਂ ਉਹ ਕਰਦਾ, ਤੁਸੀਂ ਬੀਜ ਲਿਆਓ, ਝੋਲੀਆਂ ਘਰ ਤੇ ਚੱਕ ਲਿਆਓ, ਡਾਏ ਦਾ ਦਮਾ ਛਿੱਟਾ।
ਹਾਂਜੀ ਠੀਕ ਹੈ।
ਅਮਨ ਨੂੰ ਵੀ ਇੱਧਰ ਪਾਪਾ ਦੇਖਦਾ ਜੇ ਹੋਇਆ ਘਰ ਵੀ ਉਹਨੂੰ ਵੀ ਲਿਆਉਣਾ।
ਹਾਂਜੀ। ਡਾਇਆ ਤਾਂ ਅੰਦਰੇ ਰੱਖਿਆ ਹੋਇਆ ਉਹ ਕਣਕ।
ਉਰੀ ਪਿਆ ਡਾਇਆ, ਬਸ ਠੀਕ ਆ, ਬੀਜ ਲਿਆਓ ਚੱਕ ਕੇ ਦੇਈ ਆਏ ਆ ਪੁੱਤ।
ਹਾਂ, ਡਾਇਆ ਉਰੀ ਤਾਰ ਗਿਆ ਨਾ ਮੈਂ, ਬੀਜ ਚੱਕ ਲਿਆਉਂਦੇ।
ਹੁਣ ਤੇ ਪਾਣੀ ਫਿਰ ਇੱਧਰ ਨੂੰ ਬਹੁਤ ਔਖਾ ਲੱਗਣਾ, ਲੇਟ ਹੋ ਜਾਣਾ।
ਹਾਂ,
ਵੀ ਬੀਜ ਕੇ ਕਰੀਏ ਇਹਨੂੰ ਲੋਟ ਯਾਰ ਖੇਤ ਨੂੰ।
ਉਹ ਸਾਹ ਕਰਕੇ ਪਤਾ ਹੀ ਨਾ ਤੇਰਾ ਗਿੱਲ ਹੈ ਕਿ ਸੁੱਕ।
ਗਿੱਲ ਯਾਰ ਕਹੀਏ ਕਿ ਇਹਨਾਂ ਨੇ ਸਾਗ ਪਰ ਐ ਹਰਾ ਖੜਾ ਏ।
ਹਾਂ ਹਾਂ।
ਮੈਂ ਕਿਹਾ ਐਂ ਕਰ, ਘਰੇ ਕਿਸੇ ਢੋਲ ਜਿਵੇਂ ਭਿਓ ਲੈਨੇ, ਦੋ ਘੰਟੇ ਤੱਕ ਚੱਕ ਲਿਆਉਂਗੇ ਟਰੈਕਟਰ ਪਰੇ।
ਐਂ ਕਰ ਲੈ,
ਹੂੰ।
ਢੋਲ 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 ਟਾਪੇ 'ਚ ਭਿਉਣੀ ਪੈਣੀ ਆ ਫਿਰ।
ਟਾਪਾ ਹੈਗੇ ਦੋ, ਆ ਜੂਗੇ ਉਹਦੇ।
ਹੈਗੇ ਆ? ਹਾਂ, ਕੱਪੜੇ ਧੋਣ ਵਾਲੇ ਮੈਂ ਉਹਨਾਂ ਜੋ ਕਰ ਲੈ।
ਮੈਂ ਟਾਪੇ ਭਿਓ ਲੈਂਦਾ। ਹਾਂ।
ਨਹੀਂ ਹੈਗਾ ਇੱਕ ਟਾਪਾ ਆਪਣੇ ਵੀ ਪਿਆ ਨੀਲਾ ਜਿਹਾ, ਉਹਦੇ ਚ ਪਾ ਦੇ ਲਿਆ ਕੇ।
ਚੱਲ ਦੇਖ ਲੈਂਦੇ, ਚੱਲ ਚੱਲੀਏ।
ਠੀਕ ਹੈ, ਫਿਰ
ਹੂੰ
ਦੇਖ ਲੈ।
ਤਾਂ ਜੇ ਭਿਉਣੀ ਔਰੇ ਲਿਆ ਕੇ ਭਾਲੋ ਟਾਪੇ ਹੀ ਚੱਕਣੇ ਆ।
ਹਾਂ
ਹੋਰ ਘਰ ਤੇ ਫੇਰ ਪਾਉਂਦੇ ਫਿਰੂੰਗੇ ਉਰੇ ਟਾਪੇ ਢੇਰੀ ਕਰਕੇ ਪੱਲੀ ਪਰ, ਜਦ ਆਪਾਂ ਨੇ ਛਿੱਟਾ ਦੇਣ ਲੱਗ ਜਾਣਾ।
ਬਸ ਠੀਕ। ਟਾਪੇ ਦੇਖ ਲਿਓ ਪਹਿਲਾਂ ਕਿੱਡੇ ਉਹ ਚ ਆ ਜੂਗੇ।
ਠੀਕ ਹੈ, ਚੱਲ ਚੱਲ ਚੱਲੀਏ।
ਚਲੋ ਜੀ। ਤੇ ਲੋ ਜੀ, ਇੱਕ ਥੈਲਾ ਤਾਂ ਅਸੀਂ ਭਿਓਤਾ ਕਣਕ ਦਾ, ਤੇ ਹੁਣ ਚੱਕ ਕੇ ਲੈ ਕੇ ਦੂਆ ਦੂਆ ਵੀ ਭਿਓ ਦੂਗੇ। ਤੇ ਸੱਚਾ ਜੀ ਨੇ ਉੱਧਰੋਂ ਦੇਖਣ ਗਿਆ ਰਾਜੂ ਨੂੰ। ਹੁਣ ਦੋ ਘੰਟੇ ਭਿਓ ਕੇ ਰੱਖ ਕੇ ਫੇਰ ਛਿੱਟਾ ਦੇਣਾ ਖੇਤ 'ਚ। ਤੇ ਲੋ ਜੀ, ਦੂਆ ਥੈਲਾ ਵੀ ਇੱਕ, ਇਹ ਤਾਂ ਬੜਾ ਉਹ ਹੈ ਟੱਪਾ ਹੈ ਚ ਇੱਕ ਆ ਗਈ, ਇੱਕ 'ਚ ਇਹ ਆ ਗਈ। ਇਹ ਛੋਟੇ ਟੱਪੇ 'ਚ ਫਿਰ ਇਹ 'ਚ ਦੋ ਚ ਆਈ ਹੈ। ਪੰਤਾਲੀ ਕਿੱਲੋ ਇੱਕ 'ਚ ਆ, ਦੋ ਦੋ ਆ ਗਈ। ਤੇ ਹੁਣ ਕੱਢੀਏ ਮਾੜੇ ਮੋਟੇ ਜਿਹੜੇ ਆਹ ਰਹਿੰਦੇ ਆ ਵਿੱਚ, ਤੇ ਕਿਆ ਨਾਮ ਇਹਦਾ, ਪੱਤੇ ਪੱਤੇ ਕੱਢੀਏ ਬਾਹਰ। ਤੇ ਲੋ ਵੀ ਪੱਤਿਆਂ ਵਿੱਚ ਝੱਟ ਲੱਗੀ ਵੀ ਹੁਣ, ਪੱਤੇ ਨਿਕਲਦੇ ਫਟਾਫਟ।
ਹਾਂ
ਜਦ ਤੱਕ ਬੀਜ ਗਿੱਲਾ ਹੋਣਾ, ਜਦ ਤੱਕ ਆਪਣਾ ਪੱਤੇ ਨਿਕਲ ਜਾਣੇ।
ਕਾਹਦਾ?
ਹੁਣ ਜਦ ਤੱਕ ਬੀਜ ਗਿੱਲਾ ਹੋਣਾ, ਜਦ ਤੱਕ ਪੱਤੇ ਨਿਕਲ ਜਾਣੇ ਆਪਣੇ।
ਹਾਂ ਬਾਬੇ ਜੀ ਗਿੱਲਾ ਕੇ ਆਮਨੇ ਨੂੰ ਹੀ ਫੋਨ ਕਰਤਾ, ਬਾਹ ਪੱਤੇ ਹਟਾ ਕੇ ਲੱਗ ਜਾਣਾ ਆਪਣਾ ਘੰਟਾ।
ਹੈ ਬਸ ਠੀਕ।
ਮੈਂ ਇਧਰ ਛਿੱਟਾ ਦਈਏ ਡਾਏ ਦਾ, ਡਾਏ ਦਾ ਛਿੱਟਾ ਦੇਣ ਤੇ ਬਾਅਦ ਬੀਜ ਕੱਢਣੇ
ਹੂੰ ਉਹ ਖੁੰ ਅੱਛਾ, ਉਹ ਉੱਥੇ ਔਖੇ ਕਰਨੇ ਔਖੇ ਆ ਹਲੇ।
ਕੰਡੇ ਕਰਕੇ।
ਹੈ
ਕੋਈ ਨਹੀਂ, ਕੰਡਿਆਂ ਦਾ ਵੀ ਕਰਦੇ ਆ ਹੀਲਾ। ਮੈਂ ਕਿਹਾ ਇਹ ਕਰ ਦੇਣਾ ਬਾਈ। ਮੈਂ ਤਾਂ ਵਿਹਲਾ ਹੀ ਛੇ ਸੱਤ ਦਿਨ ਬਾਅਦ ਹੋਇਆ, ਵਿਹਲਾ ਛੇ ਸੱਤ ਦਿਨ ਬਾਅਦ ਹੋਇਆ, ਨਹੀਂ ਤਾਂ ਖੁੰਦਵਾ ਖੇਤ ਬੀਜਤਾ ਤਾ।
ਹੈ ਹੈ
ਪਰ ਹੁਣ ਵੀ ਮਹਾਰਾਜ ਦੀ ਕਿਰਪਾ ਨਾਲ ਬਾਈ ਨਿਬੇੜ ਦੇਣਾ ਕੰਮ ਸਾਰਾ ਹੀ।
ਹਾਂਜੀ
ਜਿੰਨਾਂ ਨੂੰ ਤਾਂ ਇੱਕ ਕਰੀ ਮੈਂ ਤਿੰਨ ਚ ਘੁੰਮ ਗਿਆ।
ਹੈ। ਮੈਂ ਤਾਂ ਹਵਾ ਹੀ ਦੇਖਦਾ ਹਲੇ ਟਾਈਮ ਵਾਲਾ ਹੈ ਹੈ।
ਹੈਂ, ਕਹਿੰਦਾ ਕੰਮੇ ਹੋਲਾ ਏ। ਮੈਂ ਤਾਂ ਦੇ ਲੈ ਤੂੰ ਤੰਗੜੀ ਲੱਤੀ ਵੀ ਪੰਜੀ ਦੇ ਲੈ।
ਹਾਂਜੀ, ਪੱਤੇ ਫਸ ਜਾਂਦੇ ਉਹ ਤੋਂ ਵੀ ਉੱਚੇ ਚੱਕਣੇ ਪੈਂਦੇ ਵਾ, ਥੋੜੇ ਹੀ ਰਹਿ ਗਈ।
ਹੈਂ, ਲੈ ਮੇਰਾ ਤਾਂ ਕੰਮ ਸੁਪਰ ਫਾਸਟ ਆ।
ਹੈ
ਲੈ ਜੌਨ ਡੀਅਰ ਦਾ ਫਰਕ ਹੈਗਾ।
ਇੰਜਣ ਦਾ ਇੰਜਣ ਦਾ।
ਹੈਂ, ਨਾਮ ਟੁੱਟ ਜਾਂਦਾ। ਚੱਲ
ਹਮ,
ਤਾਂ ਆਇਆ ਹੁਣ ਰੋਟਾਵੇਟਰ ਨਾਲ ਵਿੱਚ ਐਨ ਬਾਹ ਹੋ ਜਾਣੇ, ਚਿੱਟਾ ਦਿੱਤਾ ਵਾ ਬਾਹ ਹੋ ਗਿਆ।
ਹਾਂਜੀ, ਨਾਲੇ ਖਾਦ ਬਣ ਜਾਣੀ ਇਹਦੀ।
ਇਹਦਾ ਲੱਭਣੇ ਨਹੀਂ ਪਹਿਲੇ ਗੇਅਰ 'ਚ ਜਾਂ ਪਾਉਣਾ ਲੋਚ, ਐਨ ਸਾਫ਼ ਹੋ ਜਾਣਾ।
ਅੱਛਾ। ਹੂੰ ਉਹੀ ਜਮਾ ਵੀ ਨਹੀਂ ਹੈ।
ਸਪਰੇਅ ਦਾ ਫਰਕ ਦੇਖ, ਮੈਨੂੰ ਪੱਤੇ ਸਾਫ਼ ਕਰਕੇ ਦਿਖਾਉਂਦਾ, ਹੋਣਾ ਹੀ ਨਹੀਂ ਤੇ ਹੈਗੇ।
ਹੂੰ
ਐਨ ਪਏ ਬੂਟੇ ਸਾਫ਼ ਜਮੇ,
ਮੁੜ ਕੇ ਹੋਇਆ ਨਹੀਂ ਖੱਬਲ, ਉਹੀ ਉਹੀ ਹੋਇਆ ਵਾ ਜਿਹੜਾ ਆਪਣਾ ਸਾਗ ਜਿਹਾ ਮਾੜਾ ਜਿਹਾ।
ਹੋਣਾ ਹੀ ਨਹੀਂ ਤਾਂ ਹੈਗਾ। ਕਾਗਜ਼ ਤਾਂ ਚੱਲ ਇਹ ਤਾਂ ਫਸਲ ਹੈ, ਫਸਲ ਤਾਂ ਦਾਣਾ ਪਿਆ ਤਾਂ ਨਾ ਜੰਮਿਆ ਵਾ।
ਹੈ ਹਾਂਜੀ।
ਚਲੋ ਬਾਈ ਚੱਲਦੇ ਹਾਂ ਰੱਬ।
ਹੂੰ।
ਮੈਂ ਇੰਨਾ ਕੁ ਥੋੜੀ ਦੇਰ ਬਾਅਦ ਆ ਕਰਨਾ ਪੈਂਦਾ। ਪੰਜੀ ਰੱਖੀ ਵੀ ਆ ਮੈਂ, ਉਹ ਜੇ ਲੈਣੀ ਹੈ।
ਅੱਛਾ ਨਾ ਹੈਗੀ ਆ ਉਹ ਉਧਰ ਉਧਰ ਉਧਰ, ਫਿਰ ਇੱਧਰ ਨਾ ਕਰਕੇ ਦੇਖੂੰਗਾ ਬਾਅਦ ਚੋਂ।
ਬਸ ਠੀਕ ਹੈ।
ਫਿਰ ਉਧਰ ਦੂਏ ਲੋਟ ਕਰਦਾ।
ਬਸ ਜਾਨੂ ਤਾਂ ਸਰੇ ਜਾਣਾ, ਜਾਨੂ ਮੈਂ ਹੱਥ ਉੱਧਰ ਘੁੰਮੇ ਆਉਣਾ ਮੁੜ ਕੇ।
ਹੂੰ ਬਸ ਠੀਕ, ਮੈਂ ਵੀ ਨਵੇੜਾ ਇੱਧਰ ਫਟਾਫਟ।
ਇੱਥੇ ਹੀ ਲੈ ਲੂੰਗਾ ਸ਼ਾਟ ਹਨਾ।
ਹਾਂਜੀ ਹਾਂਜੀ। ਲੋ ਜੀ ਅੱਧ ਪਹੁੰਚ ਚੱਲੇ, ਅੱਧ ਤੇ ਜ਼ਿਆਦਾ ਹੀ ਆ ਗਏ। ਮਸ਼ੀਨਾਂ ਤਿੰਨ ਤਿੰਨ ਲੱਗ ਗਈਆਂ ਸਾਡੀਆਂ। ਉਧਰ ਜ਼ਿਆਦਾ ਟਾਈਮ ਲੱਗਦਾ ਘਾਹ ਵਾਲੀ 'ਚ।
ਇਹ ਕਾਲੀ ਪਰ ਲਾਦਾ ਨਾ ਨਿਬੜ ਗਿਆ।
ਹਾਂ ਹਾਂ ਨਿਬੜ ਗਏ ਉਧਰ। ਇੱਧਰ
ਤਿੰਨ ਲਾਈਨਾਂ ਰਹਿ ਗਈਆਂ, ਤਿੰਨਾਂ ਨੇ ਇਕੱਠੀਆਂ ਲਿਆਉਣੀਆਂ
ਗੋਲੀ ਮੰਗਣ ਜਾਣਾ ਹੁਣ, ਦੇਖਿਓ ਗੋਲੀ ਮੰਗਣ ਜਾਉਂਗੇ ਹੁਣ।
ਹੈਂ। ਹਾਂ
ਉਧਰ ਟਾਈਮ ਬਹੁਤ ਜ਼ੋਰ ਜ਼ਿਆਦਾ ਲੱਗਦਾ।
ਤੇਰੇ ਕੋਲ ਹੈ ਵੀ ਤੰਗੜੀ ਹੈ ਨਾ।
ਹੂੰ ਲੈ ਵੀ
ਲੈ ਉਹ ਜਮੀ ਨਹੀਂ ਆਉਂਦੇ
ਨਾਲੇ ਐਨ ਸਫਾਈ ਪਈ।
ਆਉਣਾ ਇਹਨਾਂ ਨੂੰ ਦੂਆ ਆਮਨਾ ਵੀ ਹੁਣ ਪੂਰਾ ਸੁਪਰ ਫਾਸਟ ਚੱਲਦਾ ਵੀ।
ਹੂੰ
ਚੱਲ ਆਇਆ ਆ ਪੰਜੀ ਨੇ ਕੱਖ ਵੀ ਪੱਟ ਲਿਆ ਸਾਰਾ ਹੀ। ਲੈ ਲੈ
ਹਾਂਜੀ ਹਾਂਜੀ। ਸਾਹ ਪਿਆ ਨਾਲੇ ਐਨ ਥੱਲੇ।
ਹੂੰ ਜਿਹੜਾ ਹੈਗਾ ਮਾੜਾ ਮੋਟਾ। ਹੁਣ ਹੋਰ ਕੰਮ ਕਰਨਾ ਨਾ, ਹੁਣ ਤਾਂ ਬਾਇਆ ਮਾਰਿਆ ਦੂਰ ਮੁਰੇ ਵਾਲਾ ਰੋਟਾਮੀਟਰ, ਹੁਣ ਚੱਕ ਕੇ ਇੱਥੇ ਤੇ ਰੱਖੇ ਕਰਨਾ, ਉਧਰ ਵੀ ਐਂ ਸਿੱਧਾ ਲੈ ਜੇ ਕਰਨਾ।
ਹਾਂਜੀ ਹਾਂਜੀ। ਹੂੰ ਨਾਲ ਨਾਲ। ਹਾਂਜੀ
ਹੁਣ ਬਸ ਹੁਣ ਨੀ ਕਤਾਹੀ ਵਰਤਣੀ। ਰਾਤ ਜਿਹੜਾ ਬਾਲਿਆ ਦੂਰ ਦੂਰ ਮੁੜ ਕੇ ਹੁਣ ਐਨ ਤਵੀਆਂ ਖੋਲ ਕੇ ਨੇੜੇ ਨੇੜੇ ਤੱਕ ਕਰ ਦੇਣਾ।
ਨੇੜੇ ਨੇੜੇ ਐਨ।
ਲੈ ਯਾਰ ਹੁਣ ਖੇਤ ਸਾਫ਼ ਹੋ ਗਿਆ
ਹਾਂ ਵੀ ਮੈਂ ਬਾਏ ਤੇ ਦੇਖਿਓ ਐਨ ਹੋ ਜਾਣਾ ਬਾਏ ਤੇ।
ਹੈਂ। ਬਾਅਦ ਤੇ ਲੱਭਣਾ ਹੀ ਨਹੀਂ ਕੁਝ ਵੀ।
ਹੂੰ
ਆਪਾਂ ਨੇ ਪਾਣੀ ਐਨ ਬੂਟਿਆਂ 'ਚ ਵੀ ਛਿੜਕ ਦੇਣਾ, ਸਾਰੇ ਛਿੱਟਾ ਦੇ ਦੇਣਾ।
ਬਸ ਠੀਕ ਆ।
ਦੇ ਦਾ ਮੈਂ ਸ਼ਾਂਤੀ ਨੂੰ ਕਹਿ ਦੇਣਾ।
ਨਾ ਬਈ ਥੱਲੇ ਕੈੜੀ ਵੀ ਨਰਮ ਜੀ ਹੋਇਆ ਥੱਲੇ ਵੀ ਆ, ਥੱਲੇ ਵੀ ਨਰਮ ਕੈੜੀ ਨਹੀਂ ਹੈ ਜ਼ਿਆਦਾ।
ਹੈਂ ਇਹ ਚੀਜ਼ ਇਹ ਬਹੁਤ ਵਧੀਆ ਸਪਰੇਅ ਤਾਂ
ਹਾਂਜੀ ਪਿਛਲੀ ਵਾਰ ਬਹੁਤ ਖੱਬਲ ਖੜਦਾ ਤਾ।
ਹੈ। ਅੱਬਲ ਜਿਹੜੀ ਤਾਂ ਸਪਰੇਅ ਕਰਤੀ ਹੈ ਲਾਈਨ ਨਹੀਂ ਆਲਾ, ਇੰਨੀ ਸੁੱਕਦੀ ਨਹੀਂ ਹੈਗੀ, ਖੇਤ ਵਧੀਆ ਹੈ।
ਹਾਂ
ਠੀਕ ਹੈ।
ਲੈ ਵੀ ਲੱਗ ਗਈ ਲਾਈਨਾਂ 'ਚ ਹੁਣ। ਤੇ ਲੋ ਜੀ ਉੱਪਰਲੇ ਖੇਤ ਤੇ ਅਸੀਂ ਥੱਲੜੇ ਖੇਤ ਨੂੰ ਆ ਗਏ ਸੀਗੇ ਤੇ ਫਾਂਟਾਂ ਸਾਡੀਆਂ ਤਿੰਨ ਰਹਿ ਗਈਆਂ। ਉਹਨਾਂ ਧੂੜ ਵੜ ਦੇਣੀ, ਉਹ 'ਚ ਖੱਬਲ ਆ ਗਿਆ।
ਹਾਂ
ਤਿੰਨ ਫਾਂਟਾਂ 'ਚ ਖੱਬਲ ਆ ਗਿਆ
ਉਧਰ ਹੈ ਵੀ ਘੱਟ ਹੈ, ਬੂਟੇ ਛੋਟੇ ਆ ਗਏ
ਹੈ। ਹਾਂਜੀ
ਉਧਰ ਹੈ ਵੀ ਨਹੀਂ। ਉਹ ਛੋਟਾ ਕਰਨੀ ਨੇ ਪਰ ਆਹ ਲਾਈਨ ਕਰਨੀ, ਉਹ ਅੱਧੇ ਤੇ ਬੜੇ ਬੜੇ ਵਾਲੀਆਂ ਕਰਨੀ ਹੈ।
ਇੱਧਰ ਇਹ ਬਾਹੀ ਉਹ ਛੋਟੀ ਨਹੀਂ ਕਰਨੀ,
ਛੋਟੇ ਵਾਲੇ ਚ ਹੈ ਹੀ ਨਹੀਂ, ਪੱਤਾ ਹੀ ਨਹੀਂ।
ਮਾੜਾ ਮੋਟਾ ਹੀ ਆ।
ਉਹ ਵਿੱਚ ਗੋਡੋ ਜਾਣਾ ਹੈ ਨਹੀਂ। ਉਹਦੇ ਮੈਂ ਰੋਟਾਵੇਟਰ ਵੀ ਨੇੜੇ ਲਾਤਾ, ਇਹਦੀ ਜੜ ਕਰਕੇ ਨੇੜੇ ਲਾਇਆ।
ਅੱਛਾ ਅੱਛਾ ਜੀ। ਹਾਂ
ਨਿਬੜ ਗਿਆ ਬਾਈ, ਜ਼ੋਰ ਲੱਗ ਗਿਆ।
ਦਸ ਵੱਜ ਚੱਲੇ
ਮੈਂ ਕਿਹਾ ਭੱਜ ਗਿਆ ਹੈ।
ਹੈਂ। ਹਮ
ਇੰਨੀ ਕੁ ਮਿਹਨਤ ਤਾਂ ਜ਼ਰੂਰੀ ਸੀ।
ਗਰਮੀ ਹੈਗੀ, ਸਵਾਦ ਵੀ ਆਉਂਦਾ, ਚੀਜ਼ ਦੇਖ ਕੇ ਨਜ਼ਾਰਾ ਹੀ ਆਉਂਦਾ ਕਿ ਸਾਫ਼ ਹੁੰਦਾ ਹੈ।
ਹਾਂ ਹਾਂ ਬਾਈ, ਨਜ਼ਾਰਾ ਤਾਂ ਹੋਣਾ ਹੀ ਹੈ ਯਾਰ।
ਹੂੰ
ਹੁਣ ਵਿੱਚ ਪੱਤਾ ਥੋੜ੍ਹਾ ਦਿਖਣਾ। ਉਹ ਦੇ ਬਾਈ ਬੰਦਾ ਮੈਂ ਰੋਟਾਵੇਟਰ ਚਲਾਉਣ ਲੱਗਿਆ ਤਾਂ ਸੇਫਟੀ ਨੈਟ ਟੁੱਟ ਗਿਆ, ਲੈ ਕੇ ਆਇਆ।
ਹੂੰ। ਅੱਛਾ,
ਹਾਂ, ਉਧਰ ਕਣਕ ਬੀਜਣ ਲਾਤਾ ਇਹ ਪਰਲੀ ਸਾਈਡ।
ਉਧਰ ਵੇਚਣ ਲੱਗੇ।
ਹਾਂ, ਮੈਂ ਕਿਹਾ ਚੱਲ ਵਧ ਗਿਆ, ਚੱਲ ਚੱਲੀ ਚੱਲ।
ਚੱਲ ਬਾਈ ਚੱਲ।
ਇਹ ਬਾਈ ਉੱਚਾ ਹੀ ਰੱਖਣਾ ਹੈ ਬਾਈ, ਇੰਨਾ ਇੰਨਾ ਕਿ ਲਾਉਣਾ ਹੈ।
ਹੂੰ
ਹਾਂ,
ਲੈ ਬਈ,
ਲਾਣਾ ਹੀ ਰਲਦਾ ਚਾਹੀਦਾ ਹੈ।
ਤੇ ਲਓ ਜੀ, ਚੱਲ ਪਈ ਹੁਣ ਟੀ ਬ੍ਰੇਕ ਸਮੋਸਿਆਂ ਨਾਲ।
ਰਾਜੂ, ਗੱਲ ਸੁਣ ਲੈ, ਚਾਹ ਚ ਨਿੰਬੂ ਪਾਣਾ ਜਾਂ ਸਮੋਸੇ ਵਿੱਚ ਛਿੜਕਣਾ, ਨਿੰਬੂ ਵੱਢ ਕੇ ਦੇ ਦਿੰਦਾ ਏ।
ਲਓ ਬਾਈ, ਆਹ ਨਜ਼ਾਰਾ ਕਿਤੇ ਮਿਲਣਾ,
ਰਸ ਦੇਖੀ ਨਾਲੇ।
ਨਿੰਬੂ ਛਿੜਕ ਕੇ ਦਵਾਂ
ਨਹੀਂ ਨਹੀਂ।
ਚਾਹ ਨਾਲ ਬ੍ਰੈਡ, ਚਾਹ
ਸਮੋਸੇ ਮਾ?
ਹਾਂ ਰਸਾ।
ਨਾਲ ਸਮੋਸਾ।
ਰਾਜੂ, ਬ੍ਰੈਡ ਲੈ ਲਾ ਓਏ।
ਧੰਨਵਾਦ ਬਾਈ ਮਹਿਕ ਦਾ ਵੀ ਕੰਮ ਕਰਦੇ ਕਰਦੇ ਆ ਤਾਂ ਕਹਿੰਦੇ ਐ ਚਾਰ ਚੰਨੇ ਲਾਤੇ ਹੈ।
ਹੂੰ ਹਾਂਜੀ, ਆਪਾਂ ਨੇ ਵੀ ਕੰਮ ਖਿੱਚਦਾ ਬਹੁਤ ਹੈ।
ਹਾਂ
ਹੈ ਕੰਮ ਖਿੱਚਦਾ ਆਪਾਂ ਨੇ ਬਹੁਤ ਢਾਈ ਤਿੰਨ ਘੰਟੇ ਦੇ ਨਾ ਭਾਈ ਸਾਰੇ ਬੈਠੇ ਆ ਬਾਈ।
ਨਹੀਂ ਨਾ। ਹਾਂ।
ਮੈਂ ਕਿਹਾ ਕਿਹਨੂੰ ਕਹਿ ਤਾ ਵੀ ਘਰ ਨਹੀਂ ਜਾਣਾ ਨੇਰੇ ਹੁੰਦਾ ਤੱਕ,
ਹੂੰ ਅੱਜ ਸ਼ਾਮ ਹੋ ਜਾਣੀ ਉਰੀ,
ਕੰਮ ਨਿਬੇੜ ਕੇ ਜਾਣਾ।
ਬੱਟਾਂ ਬੁੱਟਾਂ ਪਾ ਕੇ।
ਐਨ ਤਵੀਆਂ ਖੋਲਤੀਆਂ, ਬੜੇ ਬੂਟਿਆਂ ਦੀਆਂ ਜੜਾਂ ਨਹੀਂ ਵੱਢ ਹੋਣੀਆਂ।
ਅੱਛਾ ਜੀ,
ਹੁਣ ਰੱਖਣਾ ਰੋਟਾਵੇਟਰ ਲਾਗ ਐਨ
ਲਾ ਗਏ ਨਾ
ਹੈ ਰਾਜੂ,
ਜੀ।
ਐਨ ਪੂਰਾ ਲਾਗ।
ਉਰੇ ਬੱਟ ਪਾਉਣੀ
ਇਹਨੇ ਵੀ ਪਾਉਣੀ ਪਰਲੀ ਸਾਈਡ, ਉਹ ਦੂਏ ਚ ਬੱਟ ਐ ਚ ਮੈਨੂੰ ਦੱਸਦੀ ਕਿੱਥੇ ਕਿੱਥੇ ਪਾਉਣੀ ਹੈ, ਉੱਥੇ ਵੀ ਪਾ ਦੂੰਗਾ।
ਹਾਂ ਜੀ, ਕੋਈ
ਜਿੰਦੇ ਨਾਲ।
ਹੂੰ
ਜਿੰਦੇ ਨਾਲੇ
ਹੂੰ ਮੈਂ ਤਾਂ ਗੱਭੇ ਪਾਉਣੀ ਪ- ਪਾਣੀ ਤਾਰਨੇ ਨੂੰ।
ਆਹ ਯਾਰ ਨਜ਼ਾਰਾ ਹੀ ਲਿਆਤਾ।
ਹੂੰ
ਉਹ ਗੁੱਜਰ ਬਾਈ ਦਾ ਬੈੱਡ ਉੱਧਰ ਸਾਂਭੀ ਬੈਠਾ।
ਹੈ ਵੀ ਹੈਗਾ, ਕਿੱਥੇ ਲੰਘੇ ਬਾਈ?
ਹੈ ਪਤਾ ਨਹੀਂ ਯਾਰ ਕਿੱਥੇ ਗਾਇਬ ਹੋ ਗਿਆ।
ਕੰਪਿਊਟਰ ਦੇ ਆ ਮੈਨੂੰ ਲੱਗਦਾ।
ਹਾਂ,
ਨਹੀਂ, ਉੱਥੇ ਨਹੀਂ ਆਇਆ ਉਹ।
ਅੱਛਾ,
ਪੀਟ ਨੇ ਦੇਖਿਆ ਮੈਂ ਨਾ ਘੁੰਮਦਾ ਨਹੀਂ ਹੈ।
ਲੰਘਿਆ ਵਾ ਹੋਰ ਤਕੜਾ ਹੀ।
ਉਹ ਗਿਆ ਵਾ ਉੱਥੇ ਜਿੱਥੇ ਬੰਨ ਟੁੱਟਿਆ ਵਾ ਤਾਂ ਦੌਂਤਪੁਰ।
ਦੋ ਦਬਲ
ਉਹ
ਹੂੰ ਦੌਦ ਵਰ ਉਹਦੀ ਭੈਣ ਹੈ, ਭਾਣ ਜਾਂਦਾ ਹੁੰਦਾ ਉਰੇ।
ਉਹ ਉੱਥੇ ਉਦਣ ਹੀ ਲੰਘ ਗਿਆ, ਦੀਵਾਲੀ ਨੂੰ ਲੰਘ ਗਿਆ ਫਿਰ ਉਹ।
ਹੂੰ ਚੱਲ ਕੋਈ ਨਾ, ਉਹਦੀ ਵੀ ਉਹ ਹੈ ਲੱਗੇ ਇੰਜੋਏ।
ਹੂੰ, ਚਲੋ ਬਈ, ਇੰਜੋਏ ਹੋ ਚਾਹ।
ਜਿੱਥੇ ਰੋਟੀ ਪਾਣੀ ਲਿਖਿਆ ਹੋਇਆ ਉੱਥੇ ਤਾਂ ਜਾਣਾ ਹੀ ਪੈਣਾ।
ਹਾਂ,
ਹੂੰ
ਆਪਣੀ ਰੋਟੀ ਪਾਣੀ ਅੱਜ ਉਰੇ ਲੱਗਿਆ ਪਤਾ।
ਹਾਂਜੀ, ਲਿਖਿਆ ਹੋਇਆ ਤਾਂ ਉਰੇ।
ਅੱਛਾ।
ਹੂੰ
ਹੂੰ
ਆਹੀ ਮਿਲ ਗਈ ਰਾਜੂ ਕੇ।
ਤਾਂ ਹੀ ਮਿਲ ਗਈ ਉਰੇ ਆ ਕੇ।
ਹੂੰ ਹੂੰ
ਜਿੱਥੇ ਬੰਦੇ ਦਾ ਖਾਣੇ ਪੀਣੇ ਵਾਲੀ ਚੀਜ਼ ਆ, ਉੱਥੇ ਜਾਣਾ ਹੀ ਪੈਣਾ।
ਹੂੰ ਹਾਂ,
ਹੂੰ
ਕਾਲਾ ਮੈਂ ਕੋ ਚੱਲੀਏ ਫਿਰ। ਚੱਲ ਭਾਈ, ਕਣਕ ਵਾਲਾ ਆ ਗਿਆ ਹੈ।
ਲੋ ਜੀ, ਨਵਾਂ ਜੁਗਾੜ ਕਰਿਆ। ਉਹ ਚੱਲ ਪਿਆ ਬਾਬਾ, ਲਾਉਣ ਲੱਗਿਆ ਪਾਣੀ।
ਹੈਂ, ਪਾਪਾ ਜੀ ਆ ਗਏ ਬਾਈ।
ਹਾਂਜੀ।
ਪਾਪਾ ਜੀ ਆਏ ਤੇ ਵੀ ਛਿੱਟਾ ਦੇਣਾ ਕਣਕ ਦਾ ਕਹਿੰਦਾ ਮੈਂ।
ਅੱਛਾ, ਨਾ ਪਾਣੀ ਲਾਉਣਾ ਕਹਿੰਦੇ।
ਨਾ, ਕਣਕ ਦਾ ਛਿੱਟਾ ਦੇਣਾ ਆਇਆ ਤਾਂ ਇੱਧਰ ਕਹਿੰਦਾ ਚੱਲ ਮੈਂ ਪਾਣੀ ਮੈਂ ਕਰ ਲੈਂਦਾ, ਮੈਂ ਨਾ ਮੂਹਰੇ ਤੇ ਘੁੱਟੀ ਜਾਂਦਾ, ਕਹਿੰਦਾ ਤੂੰ ਮੈਨੂੰ ਫੜਾ ਦੇ, ਮੈਂ ਪਾਣੀ ਲਾਉਂਦਾ ਮੈਂ।
ਅੱਛਾ। ਹੈ। ਅੱਛਾ। ਹੂੰ
ਚੱਲ ਕੋਈ ਨਹੀਂ, ਆਪਾਂ ਹੁਣ ਉੱਧਰ ਲੱਗ ਜਾਣਾ।
ਹਾਂਜੀ ਹਾਂਜੀ।
ਠੀਕ ਨੀ? ਹੂੰ ਗੱਲ ਵੀ ਚੜਾ ਦੇਣੀ ਆ ਜਿੰਨਾ ਕੁ ਏਰੀਆ।
ਹੂੰ
ਅੱਛਾ, ਬੈਕਣੇ ਬੈਕ ਕੱਢ ਕੇ ਮੋੜ ਕੇ ਕੱਢੀ ਜਾਇਓ ਆਪਣਾ।
ਆਹੋ ਤਿੰਨ ਕਹਿ ਰਹੇ ਉਧਰ ਫਿਰ ਲੈ ਲਵਾਂ, ਫਿਰ ਪਿੱਛੇ ਮੁੱਛੇ ਕਰੂੰਗੇ।
ਆਹੋ ਲੈ ਲਓ ਲੈ ਲਓ। ਹਾਂਜੀ ਠੀਕ ਹੈ। ਚੱਲ ਬਈ ਮੈਂ ਕਿਹਾ ਆਪਾਂ ਆਪਣਾ ਉਧਰ ਚੱਲੀਏ। ਠੀਕ ਹੈ।
ਚਲੋ ਜੀ। ਲੈ ਬਈ ਦਮ ਚੜ ਗਿਆ। ਇੱਧਰ ਪਾਣੀ ਬਾਲਟੀ ਨਾਲ ਲੱਗਿਆ ਆ ਸਾਰੇ ਕਹਿ ਰਹੇ ਨੇ ਤਿੰਨ ਚਾਰ ਚ। ਲਾਈਟ ਭੱਜ ਗਈ ਤੀ, ਆ ਗਈ ਹੁਣ, ਆ ਗਈ ਆ ਗਈ ਦੁਬਾਰਾ ਆਈ ਹੈ। ਤੇ ਬਾਬਾ ਉਹ ਲੱਗ ਗਿਆ ਪਾਣੀ ਲੈ ਕੇ ਪੈਪ ਨਾਲ। ਕਿੱਥੇ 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 ਉਹ ਪਿੱਛੇ ਹੈ ਉਹ। ਇੱਧਰ ਅਸੀਂ ਆ ਦੇਖੋ ਬਾਲਟੀ ਨਾਲ ਲਾਇਆ ਪਾਣੀ ਸਿੱਧਾ ਸਿੱਧਾ ਕਰਕੇ। ਇੱਧਰ ਇੰਨੀ ਦੂਰ ਪੈਪ ਨਹੀਂ ਆਉਂਦਾ ਤਾਂ ਪਿੱਛੇ ਪਿੱਛੇ ਲੱਗ ਗਿਆ ਬਾ, ਮੂਹਰੇ ਮੂਹਰੇ ਰਹਿ ਗਿਆ ਕਿਆ। ਇੱਧਰ ਇੱਧਰ ਸਾਰਾ ਬਾਲਟੀ ਨਾਲ ਲਾ ਦੇਣਾ ਇੱਕ ਨਾਲ। ਪਹਿਲਾਂ ਸਾਡੀ ਉਹ ਤੱਕ ਖੰਭੇ ਤੱਕ ਬਾਲਟੀ ਚੱਲੀ ਹੈ, ਉਹ ਐਂਡ ਤੱਕ, ਉੱਤੋਂ ਤੱਕ ਬਾਲਟੀ ਚੱਲਦੀ ਸੀ ਸਾਡੀ। ਇੱਕ ਦੋ ਤਿੰਨ ਚਾਰ ਕਿਆਰੇ ਨੇ ਬਾਲਟੀ ਨਾਲ ਪਾਣੀ ਲਾਇਆ ਸੀ। ਤੇ ਇੱਧਰ ਹੁਣ ਮੈਂ ਮੂਹਰੇ ਮੂਹਰੇ ਲਾਉਣ ਲੱਗਿਆ ਵਾ ਇੱਧਰਲੀ ਸਾਈਡ। ਤੇ ਨੌ ਵਜੇ ਇੱਧਰ ਲੱਗਦਾ ਪਾਣੀ ਬਸ ਮੂਹਰੇ ਮੂਹਰੇ ਰਹਿ ਗਿਆ। ਤੇ ਇੱਧਰ ਚਾਚਾ ਜੀ ਚੱਲੇ ਮੂਹਰੇ ਵਾਲੇ ਖੇਤ ਵਾਹੁਣ।
ਕਿੱਧਰ ਲੱਗਿਆ ਪਾਉਣ?
ਠੀਕ ਠੀਕ ਹੈ ਜੀ, ਚੱਕ ਦੋ ਫੱਟੇ, ਚੱਕ ਦੋ ਫੱਟੇ।
ਹਾਂ, ਉਧਰ ਛਿੱਟਾ ਦੇ ਹੋ ਗਿਆ ਸਾਰੇ, ਉਧਰ ਤੇ ਲੱਗਿਆ ਮੈਂ ਸ਼ੁਰੂ ਕਰਨ, ਇੰਨੇ ਤੁਹਾਡੇ ਇੱਧਰ ਪਾਣੀ ਹੋ ਜਾਣਾ।
ਹਾਂਜੀ ਇੱਧਰ ਨਿਬੜਿਆ ਨਾ ਜਦ ਤੱਕ।
ਠੀਕ ਹੈ ਨਾ?
ਹੂੰ
ਚੱਲ ਬਾਈ ਮਿਹਨਤ ਵੀ, ਮੈਂ ਵੀ ਸਵੇਰ ਦਾ ਵੜਿਆ ਪਿਆ ਅੱਜ।
ਪੂਰੀ ਲੱਗ ਰਹੀ ਹੈ। ਹੂੰ
ਚੱਲ ਕੋਈ ਨਹੀਂ, ਕੰਮ ਵੀ ਨਹੀਂ ਪੜਦਾ, ਖੁਸ਼ੀ ਵੀ ਨਹੀਂ ਆ।
ਹਾਂਜੀ ਹਾਂਜੀ।
ਠੀਕ ਨੀ? ਹੁਣ ਮੈਂ ਆਪਣਾ।
ਪੰਮੂ ਜੱਟ ਲੈਟ ਦੀ ਨਿਸ਼ਾਨੀ ਰੱਖੀ ਵੀ, ਲੈਟ ਭੱਜੇ ਭੱਜ ਗਈ ਕਾਦ ਆਉਂਗੀ। ਲੈ ਵੀ ਬਾਬੇ ਕੋਲ ਚੱਲੀਏ। ਪੈਪ ਇੱਧਰ ਉੱਧਰ ਕਰਨਾ ਪੈਂਦਾ। ਆਹ ਜੋੜ ਖੁੱਲਦਾ ਇੱਕ ਬਸ। ਖੁੱਲਣ ਦੀ ਤਿਆਰੀ ਚ ਤਾਂ ਨਹੀਂ, ਫੇਰ ਤਿਆਰੀ ਹੈ ਖੁੱਲਣ ਦੀ, ਇਹਨੂੰ ਕਸੀਏ। ਲੋ ਬਈ ਤਰੜੇ ਗੇਚ ਆਹ ਬਣਦੀ ਜਾਂਦੀ ਗੱਲ। ਤੇ ਉਹ ਸਾਈਡ ਦੇਖੋ ਤੇ ਆਹ ਸਾਈਡ ਦੇਖੋ, ਥੱਲੇ ਤਾਂ ਵੀ ਗਿੱਲ ਸੋਹਣੀ ਆ, ਭੁੱਬਲ ਜਿਹੀ ਨਹੀਂ ਬਣਦੀ ਇੰਨੀ ਜ਼ਿਆਦਾ। ਉੱਪਰ ਥੋੜੀ ਭੁੱਬਲ ਬਣ ਗਈ ਤੀ, ਹੁਣ ਪਾਣੀ ਲੱਗ ਗਿਆ ਉੱਪਰਲੇ ਖੇਤ ਚੈੱਕ ਕਰਿਓ ਫਿਰ ਬਾਅਦ ਚੋਂ। ਆਹ ਲੈ ਵੀ ਗੱਲ ਬਣਦੀ ਜਾਂਦੀ ਹੈ।
ਨਾ ਜੀ ਹੋ ਚੱਲੀ ਕਣਕ, ਕੰਮ ਨਿਬੜ ਜਾਣਾ। ਅਰੇ ਸਾਡੀ ਸ਼ਾਮ ਹੋਏ ਜਾਣੀ ਉਰੇ, ਸੁਹਾਗਾ ਮਾਰ ਕੇ, ਬੱਟਾਂ ਪਾ ਕੇ, ਮਿੱਟੀ ਸਾਡਾਂ ਬੱਟਾਂ 'ਤੇ ਚੜਾ ਕੇ ਸ਼ਾਮ ਹੋਏ ਜਾਣੀ ਉਰੇ ਸਾਨੂੰ। ਹਾਂ ਵੀ ਹੁਣ ਇੱਕ ਦਿਹਾੜੀਆ ਰੱਖ ਕੇ ਆਪਾਂ ਨੇ ਇਹ ਜਿਹੜੀਆਂ ਸਾਈਡਾਂ ਇਹ ਵੀ ਗੁੜਾ ਦੇਣੀਆਂ। ਹਾਂ ਜੀ, ਸਾਰੀਆਂ ਛਿੱਟਾ ਅਸੀਂ ਦੇਤਾ। ਬਸ ਸਾਡਾ ਥੋੜੀ ਸੁੱਕ ਕੇ ਪੈਪ ਹੈਗਾ ਆਪਣੇ ਪਾਸ, ਸਿਰੇ ਤੱਕ ਪਾਣੀ ਲਾ ਦੇਣਾ ਇਹਦਾ ਇਹਨੂੰ ਵੀ ਇੱਕ ਵਾਰ। ਹਾਂ ਵੀ ਰੱਜੂ, ਠੀਕ ਆ?
ਲਓ ਜੀ, ਠੀਕ ਹੈ ਜੀ, ਠੀਕ ਆ, ਪਾਣੀ ਠੀਕ ਆ।
ਲੱਗਦਾ ਪਾਣੀ ਐਨ ਓਕੇ ਰਿਪੋਰਟ।
ਹਾਂਜੀ, ਵਧੀਆ ਜੀ।
ਬੀਜ ਤਾਂ ਥੱਲੇ ਵੀ ਦੇਖ,
ਹਾਂ ਜੀ, ਠੀਕ ਆ।
ਇਹਨੂੰ ਬਾਹਦੋ ਹੁਣ।
ਦੋਨਾਂ ਕੇ ਬੰਦੇ ਲੱਗੇ ਹੋਏ ਆ ਵੱਢਣ ਉਧਰ।
ਅੱਛਾ, ਗੰਨੇ ਨੂੰ ਪਾਣੀ ਲਾਤਾ ਵਿੱਚ।
ਹਾਂ, ਲੋਡ ਹੋ ਰਿਹਾ। ਪਾਣੀ ਛੱਡ ਲਿਆ, ਖੇਤ ਸੁੱਕਾ, ਫੇਰ ਜਦ ਵੱਢੂਗੇ ਫੇਰ ਕਣਕ ਬੀਜਣੇ ਨੂੰ ਬੱਤ ਰਹੂੰਗੇ।
ਅੱਛਾ ਅੱਛਾ, ਕਣਕ ਬੀਜਣੀ ਹੈ ਚ।
ਹਾਂਜੀ,
ਚੱਲ ਵਧੀਆ ਯਾਰ, ਸਾਫ ਸੁਥਰਾ ਹੋ ਜੂਗਾ ਸਾਰਾ।
ਹਾਂ ਹਾਂ, ਕਣਕ ਬੀਜੂਗੇ ਹੋਰ।
ਹਾਂ, ਉਹ ਦੇ ਲਈ ਨੱਕਾ ਆਪਣਾ।
ਕੋਈ ਨੀ, ਕੋਈ ਨੀ, ਮੈਂ ਉਹ ਤਾਂ ਹੀ ਚੱਲਿਆ ਉੱਥੇ ਨੂੰ।
ਹਾਂ, ਪੱਕਾ ਜੁਗਾੜ ਲਾ ਦਿਆ ਨਾ ਪੂਰਾ।
ਹਾਂਜੀ ਹਾਂਜੀ ਹਾਂਜੀ।
ਲੈ ਬਈ, ਫੋਨ ਵੀ ਸਵੇਰ ਤੋਂ ਹੀ ਚਾਰਜ ਕਰਿਆ ਹੋਇਆ ਤਾਂ ਡਾਊਨ ਹੋ ਚੱਲਿਆ, ਲਾਈਏ ਚਾਰਜ। ਚਾਰਜ ਲਿਆਂਦਾ ਅੰਦਰ ਹੀ ਪਿਆ ਆ। ਤਵੀਆਂ ਖੋਲ ਕੇ ਉਰੇ ਰੱਖਤੀਆਂ ਕਿ ਸਾਈਡਾਂ ਵੱਢ ਨਾ ਹੋਵੇ। ਚਾਰਜ ਅੰਦਰ ਪਿਆ। ਲੋ ਬਈ, ਸਾਰਾ ਕੰਮ ਨਿਬੜ ਗਿਆ, ਇੱਕ ਕੰਮ ਰਹਿ ਗਿਆ ਬਸ।
ਲੋ ਭਾਈ, ਅਖੀਰ ਦੇ ਵਿੱਚ ਤਵੀਆਂ ਪਾਤੀਆਂ ਬਾਈ, ਬੂਟੇ ਮਹਾਂ ਨਹੀਂ ਹੋਣਗੇ।
ਹਾਂ,
ਬਹੁਤ ਬਾਈ ਟਾਈਮ ਅੱਜ ਸੁਬਾਹ ਦਾ ਖਿੱਚ ਕੇ ਚੱਲਿਆ।
ਬੀਜ ਹੋ ਗਈ ਸਾਰੀ, ਨਿਬੜ ਗਿਆ।
ਬੀਜ ਹੋ ਗਈ, ਮੈਂ ਹੁਣ ਸੁਹਾਗਾ ਮਾਰਨਾ ਸਾਰੇ ਚ।
ਹਾਂ, ਬਸ ਇਹੀ ਕੰਮ ਰਹਿ ਗਿਆ।
ਪਾਪਾ ਜੀ ਨੇ ਯਾਰ ਮੈਂ ਘਰਾਂ ਨੂੰ ਵੀ ਬਾਈ ਪਿੱਛੇ ਸਾਰਾ ਖੇਤੇ ਰੌਣੀ ਕਰਤਾ, ਲਗਾਤਾਰ ਲੱਗੇ ਰਹੇ।
ਹੂੰ, ਗਿੱਲ ਕਰਤੀ ਪੂਰੀ।
ਮੈਂ ਵੀ ਤੀਏ ਲੋ ਦੇ ਵਿੱਚ ਐਨ ਆਰਾਮ ਨਾਲ ਟਿਕਾ ਕੇ ਬਾਅਦ ਖੇਤ ਚਾਰ ਗੇਲਾਂ ਵਾਹ ਹੋ ਜਾਂਦਾ ਇਹ, ਇੰਨੀ ਕੁ ਫਾਟਣ ਤਾਂ ਦੁਬਾਰਾ ਜਾਣਾ ਪੈਂਦਾ, ਠੀਕ ਨੀ।
ਹਾਂ, ਇਹ
ਚਲੋ ਕੋਈ ਨੀ, ਹੁਣ ਦੇ ਪੱਤੇ ਸਾਫ਼ ਕਰੇ ਵੇ ਲੱਗਦਾ ਖੇਤ।
ਹੂੰ, ਹਾਂਜੀ ਹਾਂਜੀ,
ਕੱਲ ਸੁਹਾਗਾ ਵੱਜਣ ਤੇ ਪੱਧਰਾ, ਉਹ ਤੋਂ ਬਾਅਦ ਦੱਲੀ ਨੂੰ ਪੁੱਛ ਲਿਆ ਮੈਂ ਜਿੰਦਾ, ਮੋਟਰ 'ਤੇ ਖੜਾ ਹੋ ਜਾਂਦਾ,
ਐਨ ਹੋ ਜਾਣਾ ਹੈ। ਅੱਛਾ, ਮੋਹ ਪਾ ਕੇ ਮਾਰ ਦੇਣਾ।
ਉਹ ਪਾ ਕੇ ਬੱਟਾਂ ਪਾ ਦੇਣੀਆਂ ਆਪਾਂ ਨੇ। ਲੱਗ ਜਾਣਾ ਹਲੇ ਘੰਟਾ ਡੇਢ ਘੰਟਾ ਆਪਣਾ ਹੋਰ ਹੋ ਗਿਆ
ਹੂੰ, ਗੱਬੇ ਨਾਲ ਤਾਂ ਨਹੀਂ ਪਾਉਂਗੀ, ਬਟ ਸਾਈਡ ਸਾਈਡ ਪੈ ਜਾਣੀ ਹੈ ਨਾ।
ਹੈਂ। ਤੈਨੂੰ ਪੁੱਛ ਲੈਣਾ ਜਿੱਥੇ ਜਿੱਥੇ ਤਾਂ ਦੱਸ ਤਾਂ ਉੱਥੇ ਉੱਥੇ ਪਾ ਦੇਣੀ, ਕਿਉਂਕਿ ਤੂੰ ਪਾਣੀ ਲਾਉਂਦਾ ਤਾ ਨਾ।
ਹੂੰ,
ਠੀਕ ਨੀ। ਖਾਲ ਕਿੱਧਰ ਬਣਾਉਂਦੇ ਹੁੰਦੇ ਆ?
ਹੈ ਥੱਲੇ ਧਰਨੇ ਨੂੰ
ਹਾਂ, ਪਾਣੀ ਇੱਥੇ ਨੂੰ ਲਾਉਣ ਨੂੰ।
ਡਾਇਰੈਕਟ ਹੀ ਚੱਲਦਾ ਰਿਹਾ। ਮੈਂ ਐਤਕੀ ਗਿਆ ਤਾਂ ਮੈਂ ਖਾਲ ਬਣਾ ਲੈਂਦੇ ਆ।
ਹਾਂ
ਹੂੰ, ਆਹ ਸਾਈਡ ਬਣਾ ਲੈਂਦੇ ਆ ਫਿਰ ਟਰੈਕਟਰ ਨਾਲ ਬਣ ਜੂਗੀ ਆ ਚੌੜੀ।
ਚੱਲ ਦੇਖਦੇ ਹੁਣ ਕਿਆ ਹੁੰਦਾ। ਚਲੋ ਬਾਈ ਚੱਲੀ ਜਾਂਦਾ ਕੰਮ, ਠੀਕ ਨੀ।
ਹੂੰ, ਚੌੜੀ ਜਿਹੀ ਰੱਖ ਕੇ ਬਣਾ ਲੂੰਗੇ।
ਹਾਂ
ਤੇ ਲੋ ਜੀ, ਹੁਣ ਕਰਦੇ ਆਪਾਂ ਵੀਡੀਓ ਬੰਦ ਤੇ ਮਿਲਦੇ ਕਿਸੇ ਅਗਲੇ ਬਲੌਗ 'ਚ। ਬਸ ਹੁਣ ਉਹ ਲਾਈਟਾਂ ਬੰਦ ਹੋ ਗਈਆਂ। ਤੇ ਇਕੱਲਾ ਸੁਹਾਗਾ ਨਾ, ਸੁਹਾਗਾ ਮਾਰਨ ਨੂੰ ਰਹਿ ਗਿਆ ਇਕੱਲਾ। ਤੇ ਚਾਚਾ ਜੀ ਇਹਨੇ ਦੂਏ ਖੇਤ 'ਚ ਮਾਰਦੇ ਆ, ਉਹ ਤੋਂ ਬਾਅਦ ਫਿਰ ਆਪਣੇ ਖੇਤ 'ਚ ਫੇਰ ਦੋ ਕੁ ਵੱਟਾਂ ਪਾਉਣੀਆਂ, ਫੇਰ ਆਪਾਂ ਵਿਹਲੇ। ਤੇ ਚਾਚਾ ਕਹਿੰਦਾ ਹਲੇ ਘੰਟਾ ਕੁ ਲੱਗ ਜਾਣਾ। ਤੇ ਮੈਂ ਕਿਹਾ ਜਦ ਤੱਕ ਵੀਡੀਓ ਕਰਕੇ ਅਪਲੋਡ ਛੱਡ ਦਈਏ। ਤੇ ਓਕੇ ਬਾਬਾ ਜੀ, ਮਿਲਦੇ ਕਿਸੇ ਅਗਲੇ ਬਲੌਗ 'ਚ।